ਛਿਆਹਠ ਦਿਨ ਹੋ ਗਏ ਆ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਰਨ ਵਰਤੇ। ਅੱਜ ਦਸਾਂ ਦਿਨਾਂ ਬਾਅਦ ਟਰਾਲੀ ਤੋਂ ਬਾਹਰ ਨਿਕਲ ਕੇ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪੈ ਰਿਹਾ ਵਾ, ਉੱਥੇ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ।
ਰਸਤਾ ਹੀ ਰਸਤਾ ਦੇਖ ਰਹੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਸਟੇਜ ਤੇ ਅ, ਲਿਜਾਇਆ ਜਾ ਰਿਹਾ ਹੈ।
ਅੱਜ
ਦਸ ਦਿਨਾਂ ਤੋਂ ਬਾਅਦ ਅੱਜ ਜਗਜੀਤ ਸਿੰਘ ਡੱਲੇਵਾਲ ਨੇ ਜੋ ਲੋਕਾਂ ਦਾ ਰੂਹ ਦਸ ਦਿਨਾਂ ਤੋਂ ਬਾਅਦ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਸਟੇਜ ਦੇ ਉੱਤੇ ਲਿਆਂਦਾ ਜਾ ਰਿਹਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਹਾਂਜੀ ਹਾਂਜੀ, ਬਾਹਰ ਆਵਾਂ।
ਵਾਹ,
ਪਿੱਛੇ ਹੋ ਜਾਓ।
ਆ ਹੱਥ ਦਾ ਧਿਆਨ ਰੱਖੀ ਬਈ, ਹੱਥ ਨਾ ਪਿੱਛੇ ਪੈਰ ਨਾ ਕਰੋ ਤਈ। ਥੱਲੇ ਮਾੜਾ ਦੇਖ ਕੇ
ਨਹੀਂ ਬਸ ਦੇਖ ਅਮਰੀਕ, ਧਿਆਨ ਨਾਲ ਮਾੜਾ, ਠੇਡਾ ਨਾ ਲੱਗ ਜੇ ਵੀਰ। ਆ ਜਾਓ।
ਮਰਖੀਆਂ ਹਟਾਓ ਹੁੰਦਾ।
ਆ ਹੌਲੀ ਚੱਲਿਓ,
ਇੱਥੇ ਇੱਟਾਂ ਆਈਆਂ, ਪੈਰ ਨੂੰ ਠੇਡਾ ਨਾ।
ਥੋੜਾ ਪਿੱਛੇ ਰਹੋ ਜੀ ਮਾੜਾ।
ਹਾਂਜੀ,
ਜਗਦੀਪ ਆ ਇੱਥੋਂ ਹੱਥ ਕੋਲੋਂ ਨਾ ਧਿਆਨ ਰੱਖੀ
ਡੱਲੇਵਾਲ ਦੀ ਜਿਹੜੀ ਸਿਹਤ ਹੈ ਕਾਫੀ ਪਹਿਲਾਂ ਨਾਲੋਂ ਬਿਹਤਰ ਜਾਰੀ ਹੈ, ਪਰ ਮਰਨ ਵਰਤ ਉਸੇ ਤਰ੍ਹਾਂ ਜਾਰੀ ਹੈ, ਭਾਵੇਂ ਕਿ ਇਸ ਹੁਣ ਜਿਹੜੀ ਮੀਟਿੰਗ ਹੈ ਉਹ ਮੀਟਿੰਗ
ਬਾਈ। ਮੀਡੀਆ ਮਾੜਾ ਹੋ ਜਾਓ ਸਾਈਡ।
ਡੱਲੇਵਾਲ ਸਾਹਿਬ ਨੂੰ ਸਟੇਜ ਤੇ ਲੈ ਕੇ ਜਾ ਲੈ ਕੇ ਜਾ ਜਾ ਰਹੇ ਨੇ ਅਖੰਡ ਪਾਠ ਸਾਹਿਬ, ਜਿੱਥੇ ਅੱਜ ਭੋਗ ਪਏ ਨੇ ਅਖੰਡ ਪਾਠ ਸਾਹਿਬ ਦੇ। ਖਨੌਰੀ ਬਾਰਡਰ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਹ ਪ੍ਰੈਸ ਵਾਲੇ ਤੇ ਆ ਲੈਂਦੇ ਹੋ, ਪ੍ਰੈਸ ਵਾਲਿਆਂ ਤੇ ਲੰਘ ਲੈਂਦੇ ਹੋ। ਇਸ ਟਾਈਮ ਨਮਸਕਾਰ ਕਰ ਰਹੇ ਨੇ ਮਹਾਰਾਜ ਨੂੰ ਡੱਲੇਵਾਲ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ।
ਇਹ ਜਿਹੜੀਆਂ ਸਾਹਮਣੇ ਲਿਆਂਦਾ ਗਿਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪ੍ਰਕਾਸ਼ ਨੇ ਉਹ ਕੀਤੇ ਗਏ ਨੇ, ਕਿਉਂਕਿ ਇੱਥੋਂ ਵੀ ਸੰਗਤਾਂ ਨੇ ਇੱਕ ਵੱਡੀ ਗਿਣਤੀ ਦੇ ਵਿੱਚ ਬੈਠੀਆਂ ਹੋਈਆਂ ਨੇ।
ਤਸਵੀਰਾਂ ਦੇਖ ਸਕਦੇ ਹੋ ਜਗਜੀਤ ਸਿੰਘ ਡੱਲੇਵਾਲ ਦੀਆਂ, ਜਿੱਥੇ
ਹੱਥ ਜੋੜ ਕੇ ਅਰਦਾਸ ਕਰ ਰਹੇ ਨੇ ਜਗਜੀਤ ਸਿੰਘ ਡੱਲੇਵਾਲ।
ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ
ਤਸਵੀਰਾਂ ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਵੱਲ ਕੀਤੇ ਹੋਏ ਨੇ। ਇਹ ਵੀ ਉਸ ਸਾਈਡ ਵੱਲ ਜਿਹੜਾ ਮੂੰਹ ਦੇ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਿਹੜੀ ਅਰਦਾਸ ਕਰ ਰਹੇ ਨੇ, ਜਿਨ੍ਹਾਂ ਨੇ ਵਿਸਾਖੀ ਨੂੰ ਆਪਣੀ ਅੱਜ ਸਿਆਸਤ
ਬੇੜੇ,
ਡੱਲੇਵਾਲ ਅੱਜ ਘਰ ਤੋਂ ਬਾਹਰ ਆਏ ਨੇ।
ਜਿਹੜੀ ਮੀਟਿੰਗ ਹੈ, ਉਹਦੇ ਵਿੱਚ
ਅੱਜ ਗੁਰੂ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕੀਤੇ ਗਏ ਨੇ।
ਅਰਦਾਸ ਬੇਨਤੀ ਕੀਤੀ ਡੱਲੇਵਾਲ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੋ ਕੇ।
ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ, ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ।
ਡੱਲੇਵਾਲ ਸਾਹਿਬ ਦੀ ਭੈਣ ਜੀ ਖੜੇ ਨੇ, ਜਿਹੜੇ ਕਿ ਅੱਖਾਂ ਦੇ ਵਿੱਚ ਪਾਣੀ ਆ, ਸਾਰੀਆਂ ਬੀਬੀਆਂ।
ਸਭ ਚੜਾਇਆ ਬੇੜੇ,
ਤਸਵੀਰਾਂ ਅਸੀਂ ਦੁਬਾਰਾ ਤੋਂ ਤੁਹਾਨੂੰ ਫੇਰ ਉਸ ਦੇਵਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪ੍ਰਕਾਸ਼ ਨੇ ਉਹ ਇੱਥੇ ਕੀਤੇ ਹੋਏ ਨੇ।
ਦੀਨ ਦਿਆਲ
ਕੀਰਤਨ ਚੱਲ ਰਿਹਾ ਗੁਰਬਾਣੀ ਦਾ। ਸੰਗਤਾਂ ਇਹ ਦਰਸ਼ਨ ਕਰਕੇ ਗਏ ਨੇ
ਕੀਰਤਨ ਚੱਲ ਰਿਹਾ ਵਾ, ਜਿਹੜਾ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਵਾ। ਇਹ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਨੇ।
ਬੀਬੀਆਂ ਬੈਠੀਆਂ ਹੋਈਆਂ ਨੇ।
ਡੱਲੇਵਾਲ ਸਾਹਿਬ ਮੱਥਾ ਟੇਕਣ ਵਾਸਤੇ ਆਏ ਸੀ, ਮੱਥਾ ਟੇਕ ਕੇ ਨਾਲ ਦੀ ਨਾਲ ਹੀ ਚਲੇ ਗਏ, ਕਿਉਂਕਿ ਸਿਹਤ ਇਜਾਜ਼ਤ ਨਹੀਂ ਦਿੰਦੀ, ਕਮਜ਼ੋਰ ਹੋ ਚੁੱਕੇ ਬਹੁਤ। ਘੱਟ ਤੋਂ ਘੱਟ ਡੇਢ ਦੋ ਮਿੰਟ ਅਰਦਾਸ ਕੀਤੀ ਮਹਾਰਾਜ ਦੇ ਅੱਗੇ ਡੱਲੇਵਾਲ ਸਾਹਿਬ ਨੇ ਔਰ ਫਿਰ ਆਪਣੇ ਟਰਾਲੀ ਵੱਲ ਨੂੰ ਫਿਰ ਵਾਪਸ ਚਲੇ ਗਏ।
ਚਰਨਾਂ ਦੇ ਵਿੱਚ ਜਾ ਕੇ ਇੱਕ ਛੋਟੀ ਜਿਹੀ ਅਰਦਾਸ ਜ਼ਰੂਰ ਕਰਾਂ, ਕਿਉਂਕਿ ਕੇਂਦਰ ਸਰਕਾਰ ਨੇ
ਗੁਰੂ।